ਇਹ ਮਾਮਲਾ ਜਿਹੜਾ ਜੀ 21 ਤਰੀਕ ਨੂੰ 11:30 ਵਜੇ ਸਵੇਰੇ ਐਸ ਐਚ ਓ ਸਾਹਮਣੂ ਇਨਫੋਰਮੇਸ਼ਨ ਆਈ ਸੀਗੀ ਕਿ ਆਈ ਸੀ ਆਈ ਸੀ ਬੈਂਕ ਜਿਹੜਾ ਮੰਜੂ ਸਿੰਘਾ ਦੇ cinema ਦੇ ਲਾਗੇ ਹੈਗਾ ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਘਲਾ ਉਹ 14 ਲੱਖ 20000 ਰੁਪਏ ਆਪਣੀ Swift card ਦੇ ਵਿੱਚ ਜਮ੍ਹਾਂ ਕਰਾਣ ਆਏ ਸੀਗਾ ਬੈਂਕ ਦੇ ਵਿੱਚ ਤਾਂ ਉਹਦੇ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਨਾਮ ਲੂਮ ਵਿਅਕਤੀ ਦੇ ਖਿਲਾਫ ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕੀ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂ ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਬਾਰ ਪਹਿਲਾਂ ਵੀ ਉਹਨੇ ਹੈਵੀ ਅਮਾਉਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮਾ ਕਰਾਇਆ ਸੀਗਾ ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਘਲਾ ਨੇ ਦੱਸਿਆ ਸੀਗਾ ਕਿ ਕੱਲ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜਿਹੜੀ ਹੈਗੀ ਆ ਮੈਂ ਜਮਾ ਕਰਾਨੀ ਆ ਬੈਂਕ ਦੇ ਵਿੱਚ ਤਾਂ ਤੂੰ ਆ ਜਾਈ ਮੇਰੇ ਨਾਲ ਤਾਂ ਇਹ ਇਹਨੂੰ ਪਤਾ ਸੀਗਾ ਇਸਨੇ ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ ਇੱਕ ਦਾ ਨਾਮ ਸੀਗਾ ਜੀ ਲਵੇਸ਼ ਵਰਮਾ ਜੋ ਇਹਦਾ ਅੰਕੁਸ਼ ਦਾ ਕਾਫੀ ক্লোਜ਼ ਫਰੈਂਡ ਹੈਗਾ ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰਮ ਵਸ਼ਿਸ਼ਟ ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ ਉਸੇ ਤਰੀਕੇ ਨਾਲ ਜਦੋਂ ਇਹ ਯਸ਼ਿਕ ਸਿੰਗਲਾ ਆਇਆ ਬੈਂਕ ਤੇ ਲੱਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ ਆਕਾਸ਼ ਜੈਦਲੀ ਤੇ ਵਰੁਣ ਵਸ਼ਿਸ਼ਠ ਉਹਨਾਂ ਨੇ ਗੱਡੀ ਖੋਲ ਕੇ ਪੈਸੇ 14 ਲੱਖ 20 ਹਜ਼ਾਰ ਰੁਪਏ ਕੱਢ ਲਿਆ ਸੀਗਾ ਤੇ ਸਰ ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਬਰਾਮਦਗੀ ਜੀ ਇਹਨਾਂ ਕੋਲ ਵੀ ਹੋਈ ਹੈ ਅਨਕੁਸ਼ ਕੁਮਾਰ ਤੇ ਲਵਿਸ਼ ਵਰਮਾ ਤੋਂ ਹੋਈ ਹੈ ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੈਤਲੀ ਤੇ ਵਰਨ ਵਸ਼ਿਸ਼ ਨੂੰ 50-50 ਹਜ਼ਾਰ ਤੇ ਉਹਨਾਂ ਨੂੰ ਕਮਿਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਐਸੀ 50 50 ਹਜ਼ਾਰ ਤੁਹਾਨੂੰ ਲਵੀਸ਼ਵਰਮਾ ਨੇ ਕੀ ਦੋ ਬਸਲੇ ਲਵੀਸ਼ਵਰਮਾ ਜੀ ਮੇਨ ਹੈਗੇ ਕੌਨਸਪਿਰਟਰ ਜੀ ਅੰਕੁਸ਼ ਦੇ ਨਾਲ ਕੁਝ ਨਹੀਂ ਨਾਲ ਅੰਕੁਸ਼ ਦੇ ਨਾਲ ਮੇਨ ਯਹੀ ਹੈ ਜਾਨੀ ਗੱਡੀ ਦੀ ਚਾਬੀਆਂ ਬਣਾਈਆਂ ਇਹਨਾਂ ਨੇ ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾ ਕੇ ਰੱਖੀ ਸੀ ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ ਉਹ ਬਾਅਦ ਪਹਿਲੇ ਕੌਨਸਪਿਰੇਸੀ ਸੀ ਕਿ ਆਪਾਂ ਕੰਡ ਕਰਨੇ ਕਰਨਾ ਹੈ ਕਿਉਂ ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਅ ਪਤਾ ਸੀਗਾ ਅੰਕੁਸ਼ ਨੂੰ ਮਦੀ ਦਾ ਐਕਚੁਅਲੀ ਕੰਮ ਕੀ ਹੈ ਮਦੀ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀ ਬੈਗ ਬਣਾਉਂਦੇ ਉਹ ਬੇਚਾਰੇ ਇਹ ਇਹਨਾਂ ਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ ਜੀ ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਨਾਮ ਇਹਨਾਂ ਦਾ ਨਹੀਂ ਹੋਰ ਕੋਈ ਕੇਸ ਹੈਗਾ ਨਹੀਂ ਹਜੇ ਕੋਈ ਅੰਕੁਸ਼ ਹੈ ਇਹ ਦੇ ਗੁਰਪਰਕਰ ਸੀ ਜਿਹੜਾ ਦੋਸਤ ਜਿੱਦਾਂ ਕੋਈ ਇਹ ਜੀ ਵੈਸੇ ਤਾਂ ਏਜੰਟ ਹੈਗਾ ਜੀ ਅੰਕੁਸ਼ ਹਾਂ ਜੀ ਇਹ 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 ਇਧਰ ਕੰਮ ਦਾ ਕਾਰੋਬਾਰ ਇਹ ਸਰ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਹੈ ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਦਾ ਦੋਸਤ ਹਾਂ ਜੀ ਤੇ ਬਾਕੀ ਦੇ ਨੇਕਿਊਜ਼ ਅੰਕੁਸ਼ ਦੇ ਦੋਸਤ ਹੈ ਨਹੀਂ ਦੋ ਜਿਹੜੇ ਅਕਿਊਜ਼ ਹੈਗੇ ਉਹ ਤੈਨਾਂ ਨੇ ਕਿਰਾਏ ਦੇ ਦਿੱਤੇ ਆਕਾਸ਼ ਆ ਜਾਂਦੇ ਹਾਂ ਜੀ ਆਕਾਸ਼ ਤੇ ਵਰਮਨ ਤੇ ਸਾਰੇ ਕੋਈ ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ ਨਸ਼ੇ ਰਿਆਤੀ ਮੀਨੇ ਸਾਥ ਕੋਈ ਨਹੀਂ ਨਸ਼ੇ ਦੇ ਕੋਈ ਸਰ ਵੈਸੇ ਮੁੰਡੇ ਜਿਹੜੇ ਚਾਰੀ ਫੜੇ ਸਰ ਕੀ ਕੰਮ ਕਰਦੇ ਆ ਜਿਹੜੇ ਇਹ 2 ਲੱਖ ਤੋਂ ਜਿਹਨਾਂ ਨੇ 50-50 ਹਜ਼ਾਰ ਦਿੱਨਾ ਸੀ ਇਹ ਉਹਦਾ ਕੀ ਕੰਮ ਕਰਦੇ ਆ ਕੋਪੀ ਵੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਸੋ ਇਹ ਸਾਰੇ ਮਾਮਲੇ ਵਾਸਤੇ ਇਹਨਾਂ ਨੂੰ ਮਨਸ਼ਾ ਕੀ ਸੀ ਇਹਨਾਂ ਦੀ ਇਹ ਸਪੈਸੇ ਦਾ ਕੀ ਕਰਨਾ ਸੀ ਇਹਨਾਂ ਨੇ ਪੈਸੇ ਵਰਤਨੇ ਸੀਗੇ ਜੀ ਨਹੀਂ ਕਿਉਂ ਕਿ ਇਹਨੂੰ ਪਤਾ ਸੀਗਾ ਨਾ ਜੀ ਇਹਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ ਹਾਂਜੀ ਸਾਰੇ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ ਜੀ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ ਅਸਲ ਜੇ ਪੁਲਿਸ ਜਿਹੜਾ ਟਰੈਕ ਲੱਗੇ ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਹ ਸੀਸੀਟੀਵੀ ਕੈਮਰੇ ਤੋਂ ਆਈ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ ਕਾਲ ਲੋਕੇਸ਼ਨ ਕੱਲ ਦੀ ਜਿਹੜੀ ਜਿੰਨੇ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਆ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ ਤੇ ਸਰ ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਟੋਟਲ ਪੂਰਾ ਕੈਸ਼ ਬਰਾਮਦ ਹੋ ਗਿਆ ਜੀ 14 ਲੱਖ 20 ਹਜ਼ਾਰ ਰੁਪਏ ਸਰ ਅੰਗੂਸ਼ ਨੂੰ ਬਹਾਨੇ ਨਾਲ ਲੈ ਕੇ ਗਿਆ ਕਿ ਚਲ ਆਪਸ ਵਿੱਚ ਉਹ ਪਹਿਲਾਂ ਹੀ ਪਲੈਨਿੰਗ ਕੀਤਾ ਕਿ ਕੀ ਸੀ ਉਹ ਲੈ ਕੇ ਪਿੱਛੋਂ ਆਏ ਇਹਨਾਂ ਨੇ ਫੋਜ ਜਿਹੜੀ ਚਾਬੀ ਸੀ ਇਹਨਾਂ ਕੋਲ ਤਦ ਹੀ ਕਰ ਦਿੱਤੀ ਕਿ ਚਾਬੀ ਵੀ ਲੱਗੀ ਸ਼ੀਸ਼ਾ ਵੀ ਟੁੱਟਿਆਗਾ ਹਾਂਜੀ ਬੈਗ ਕਿਦਾਂ ਚਾਬੀ ਬ੍ਰਹਮਦੂਹੀ ਜੀ ਡੁਪਲੀਕੇਟ ਸੀ ਹਾਂਜੀ ਕਿ ਸਰ ਉਹ ਜਿਹੜਾ ਲੈਪਟਾਪ ਸੀਗਾ ਨਾਮ ਲਿਖਿਆ ਨਾ ਉਹ ਵੀ ਬ੍ਰਹਮਦੂਹੀ ਉਹ ਬਾਕੀ ਹਾਂਜੀ ਬਾਕੀ ਹੈ ਜੀ ਉਹ ਉਹ ਇਹ ਕਰਨਾ ਹੈ